ਅੱਜ ਪੰਜਾਬ ਲੀਗਲ ਸੈੱਲ ਦੀ ਜਿਹੜੀ ਟੀਮ ਹੈ, ਸਾਡੇ ਐਡਵੋਕੇਟ ਸਾਹਿਬ Ludhiana ਸ਼ਹਿਰ ਦੇ ਸਾਰੇ ਇੱਥੇ ਪਹੁੰਚੇ ਸੀਗੇ। ਅੱਜ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਇੱਕ ਗੈਟ ਟੂਗੇਦਰ ਵਕੀਲ ਸਾਹਿਬਾਨਾਂ ਨਾਲ ਕੀਤਾ ਗਿਆ ਸੀ। ਜਿਹੜੇ ਦਰਜਾ ਚਾਰ ਸਾਡੇ ਮੁਲਾਜ਼ਮ ਨੇ, ਸਫਾਈ ਸੇਵਕ, ਜਿਹੜੀਆਂ ਲੋਨ ਜਿਹੜੇ ਉਹ ਕਰਾਉਂਦੇ ਨੇ, ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਅਤੇ ਉਹਨਾਂ ਦੇ ਨਾਲ ਜਿਹੜੀ ਠੱਗੀ ਠੋਰੀ ਹੋ ਰਹੀ ਹੈ, ਜਿਹੜੇ ਛੋਟੀਆਂ ਛੋਟੀਆਂ ਏਜੰਸੀਆਂ ਬਣਾ ਕੇ ਠੱਗੀਆਂ ਠੋਰੀਆਂ ਕਰ ਰਹੇ ਆ, ਉਹਨਾਂ ਦੇ ਵਰਖਲਾਫ ਜਿਹੜੇ ਲੀਗਲ ਪੁਆਇੰਟ ਨੇ ਉਹ ਇਹਨਾਂ ਨਾਲ ਡਿਸਕਸ ਕੀਤੇ ਗਏ ਅਤੇ ਦਰਜਾ ਚਾਰ ਮੁਲਾਜ਼ਮਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨਾਲ ਇੱਦਾਂ ਦੀ ਠੱਗੀ ਠੋਰੀ ਨਾ ਹੋਵੇ, ਇਹਦੇ ਲਈ ਅਸੀਂ ਵੱਡੇ ਪੱਧਰ 'ਤੇ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਅਤੇ ਮਿਊਨਸੀਪਲ ਇੰਪਲਾਈਜ਼ ਫੈਡਰੇਸ਼ਨ ਵੱਲੋਂ ਜਲਦੀ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲਿਆ ਜਾਊਗਾ।
ਕਿੰਨੇ ਕੁ ਟੋਟਲ ਬੰਦੇ ਹੈਗੇ ਜਿਨ੍ਹਾਂ ਨੇ ਘਟਾਲਾ ਹੋਇਆ?
ਸਾਡੇ ਕੋਲ ਪਿਛਲੇ ਲੰਬੇ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸੀਗੀਆਂ। ਸਾਨੂੰ ਲੋਨ ਕਰਾਇਆ ਜਾਂਦਾ ਸਾਡਾ ਵੀਹ ਲੱਖ ਰੁਪਏ ਦਾ ਅਤੇ ਮਿਲਦੇ ਉਹਨਾਂ ਨੂੰ ਤਿੰਨ ਤੋਂ ਢਾਈ ਲੱਖ ਰੁਪਈਆ ਵਾ। ਉਹ ਅਠਾਰਾਂ ਲੱਖ ਰੁਪਈਆ ਕਿੱਥੇ ਜਾਂਦਾ ਵਾ, ਕੀ ਉਹਦਾ ਹੁੰਦਾ ਵਾ, ਉਹਦਾ ਕੁਝ ਪਤਾ ਨਹੀਂ ਲੱਗਦਾ। ਪਰ ਉਹਨਾਂ ਦੀ ਤਨਖਾਹ ਦੇ ਵਿੱਚੋਂ ਜਦੋਂ ਵੱਡੀ ਰਕਮ ਕੱਟੀ ਜਾਂਦੀ ਹੈ, ਵੀਹ ਵੀਹ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ, ਉਦੋਂ ਪਤਾ ਲੱਗਦਾ ਵਾ ਉਹ ਲੋਨ ਚਾਰ ਲੱਖ ਦਾ ਨਹੀਂ ਸੀਗਾ, ਉਹ ਲੋਨ ਪੰਦਰਾਂ ਤੋਂ ਵੀਹ ਲੱਖ ਦਾ ਸੀਗਾ।
ਇਹ ਲੀਗ ਹੁਣ ਲੀਗਲ ਟੀਮ ਇਹਦੇ ਤੇ ਐਕਸ਼ਨ ਕੀਤਾ ਜਾਊਗਾ, ਲੀਗਲੀ ਨੋਟਿਸ ਭੇਜੇ ਜਾਣਗੇ ਕੰਪਨੀਆਂ ਨੂੰ।
ਉਹ ਜਿਹੜੀਆਂ ਕੰਪਨੀਆਂ ਛੋਟੀਆਂ ਜਿਹੜੀਆਂ ਬਣਾ ਕੇ ਫਾਈਨੈਂਸ ਸਾਡੇ ਮੁਲਾਜ਼ਮਾਂ ਨੂੰ ਫਸਾ ਕੇ, ਜਿਹੜਾ ਪੈਸੇ ਦਾ ਪ੍ਰਲੋਭਨ ਦੇ ਕੇ, ਅਨਪੜ੍ਹਤਾ ਹੋਣ ਦੇ ਕਾਰਨ ਇਹਨਾਂ ਕੋਲ ਧੱਕੇ ਨਾਲ ਸਟਾਮਾਂ 'ਤੇ ਸਾਈਨ ਵੀ ਕਰਾਏ ਜਾ ਰਹੇ ਹੈ। ਅਸੀਂ ਜੋ legal cell, Punjab legal cell, ਸਾਨੂੰ ਐਡਵੋਕੇਟ ਸਾਹਿਬ ਦੱਸਣਗੇ, ਉਸ ਹਿਸਾਬ ਨਾਲ ਅਸੀਂ ਫਿਰ ਕਾਰਵਾਈ ਉਹਨਾਂ ਉਹਨਾਂ 'ਤੇ ਕੀਤੀ ਜਾਊਗੀ।
ਮੈਂ ਐਡਵੋਕੇਟ ਵਿਜੇ ਸੱਭਰਵਾਲ, ਪੰਜਾਬ ਲੀਗਲ ਸੈੱਲ ਤੋਂ ਅੱਜ ਆਪਣੇ ਸਮੂਹ ਸਾਥੀਆਂ ਐਡਵੋਕੇਟ ਦੀਪਕ ਪੁੰਬਕ ਜੀ, ਐਡਵੋਕੇਟ ਮਨਜਿੰਦਰ ਜੀ, ਐਡਵੋਕੇਟ ਕੁਨਾਲ ਮੂੰਗ ਜੀ, ਐਡਵੋਕੇਟ ਜੈਮਸਨ ਘਈ ਜੀ, ਐਡਵੋਕੇਟ ਸਾਗਰ ਲਕਸ਼ੇ ਜੀ, ਪਰਮਿੰਦਰ ਹੰਸ ਜੀ, ਮੇਰੇ ਹੋਰ ਸਾਥੀ ਸੁਮਿਤ ਜੀ ਸਾਡੇ ਨਾਲ ਆਏ ਨੇ। ਅਸੀਂ ਸਾਡੀ ਸਾਰੀ ਟੀਮ ਭਗਵਾਨ ਵਾਲਮੀਕੀ ਧਰਮ ਸਮਾਜ ਜੀ ਦੇ ਦਫ਼ਤਰ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਉਹਨਾਂ ਵੱਲੋਂ ਸਾਨੂੰ ਇੱਕ ਸਮੱਸਿਆ ਜੋ ਦਰਜਾ ਚਾਰ ਦੇ ਕਰਮਚਾਰੀ ਆ ਜਿਹੜੇ ਆਪਣੇ ਕਾਰਪੋਰੇਸ਼ਨ ਦੇ, ਉਹਨਾਂ ਨੂੰ ਆ ਰਹੀ ਆ, ਉਸ ਸੰਬੰਧੀ ਲੀਗਲ ਤੌਰ 'ਤੇ ਮਾਰਗਦਰਸ਼ਨ ਦੇ ਲਈ ਬੁਲਾਇਆ ਗਿਆ ਸੀ। ਜੋ ਅਸੀਂ ਬਾਬਾ ਸਾਹਿਬ ਦੇ ਪੈਰੋਕਾਰ ਹੋਣ ਕਰਕੇ ਅਸੀਂ ਆਪਣੀ ਡਿਊਟੀ ਸਮਝਦੇ ਹਾਂ ਕਿ ਸਮਾਜ ਦੇ ਲਈ ਆਪਣਾ ਅਸੀਂ ਯੋਗਦਾਨ ਪਾਈਏ। ਅਤੇ ਸੁਣਨ 'ਚ ਸਾਨੂੰ ਅੱਜ ਪਤਾ ਲੱਗਿਆ ਵਾ, ਥੋੜ੍ਹੀ ਦੇਰ ਪਹਿਲਾਂ ਹੀ ਸਾਨੂੰ ਸਾਡੇ ਵੀਰਾਂ ਤੋਂ, ਸਾਡੇ ਧਰਮ ਸਮਾਜ ਜੀ ਦੇ ਜਿਹੜੇ ਵੀ ਆਗੂਕਾਰ ਨੇ ਉਹਨਾਂ ਤੋਂ, ਕਿ ਦਰਜਾ ਚਾਰ ਦੇ ਮੁਲਾਜ਼ਮ ਜੋ ਲੋਨ ਵਗੈਰਾ ਲੈਂਦੇ ਨੇ ਉਹਨਾਂ ਦੇ ਵਿੱਚ ਬਹੁਤ ਧਾਂਦਲੀ ਹੋ ਰਹੀ ਆ। ਜਿਹੜੇ ਅਫਸਰ ਸਾਹਿਬਾਨ ਨੇ, ਕੁਛ ਲੀਡਰ ਸਾਹਿਬਾਨ ਨੇ, ਜਿਨ੍ਹਾਂ ਦੀ ਮਿਲੀ ਭੁਗਤ ਕਰਕੇ ਉਹਨਾਂ ਨੂੰ ਜੋ ਲੋਨ ਦੀ ਜੋ ਅਮਾਊਂਟ ਹੁੰਦੀ ਆ, ਜੋ ਅਪਲਾਈ ਕੀਤੀ ਜਾਂਦੀ ਆ ਉਹਨਾਂ ਵੱਲੋਂ, ਉਹ ਬਹੁਤ ਹੀ ਘੱਟ ਮਾਤਰਾ ਵਿੱਚ ਬਾਅਦ 'ਚੋਂ ਜਦੋਂ ਬੈਂਕ ਦੇ ਵਿੱਚ ਪੈਂਦੀ ਆ ਉਹ ਬਹੁਤ ਘੱਟ ਹੁੰਦੀ ਆ। ਅਤੇ ਇਹ ਬਹੁਤ ਵੱਡੇ ਪੱਧਰ 'ਤੇ ਆ ਜਿਹੜੀ ਧਾਂਦਲੀ ਚੱਲ ਰਹੀ ਆ।
ਅ, ਕਾਰਪੋਰੇਸ਼ਨ ਦੇ ਵਿੱਚ, ਜਿਸ ਦੇ ਸੰਬੰਧੀ ਪੂਰਾ ਅ, ਪੰਜਾਬ ਲੀਗਲ ਸੈੱਲ ਆ ਜਿਹੜਾ ਉਹ ਅ, ਪੂਰੇ ਭਾਰਤ ਦੇ ਅ, ਵਾਲਮੀਕੀ ਧਰਮ ਸਮਾਜ ਨੂੰ, ਅ, ਭਗਵਾਨ ਵਾਲਮੀਕੀ ਧਰਮ ਸਮਾਜ ਨੂੰ ਇਹ ਵਿਸ਼ਵਾਸ ਦਿਵਾਉਂਦਾ ਵਾ ਕਿ ਅਸੀਂ ਇਸ ਦੇ ਵਿੱਚ ਉਹਨਾਂ ਦਾ ਪੂਰਾ ਸਹਿਯੋਗ ਕਰਾਂਗੇ, ਤਾਂ ਜੋ ਦਰਜਾ ਚਾਰ ਦੇ ਜਿਹੜੇ ਮੁਲਾਜ਼ਮ ਨੇ, ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਦੀ ਸਮੱਸਿਆ ਆ ਰਹੀ ਆ, ਅ, ਉਹਨਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਹੱਲ ਕਰ ਸਕੀਏ, ਤਾਂ ਜੋ ਆਰਥਿਕ ਤੌਰ 'ਤੇ ਉਹ।